ਸਿਰਫ ਇੱਕ ਫਿੰਗਰ ਨਾਲ ਅੱਸੀ ਤੋਂ ਲੈ ਕੇ ਪਚਾਸੀ ਕੇਜੀ ਜਿਹੜਾ ਕਿਲੋ ਵਜਨ ਜਿਹੜਾ ਹੈ ਚੱਕ ਲੈਂਦਾ ਹੈ।
ਸਾਰੇ ਮੇਰੇ ਦੋਸਤਾਂ ਨੂੰ ਪਤਾ ਹੈ ਕਿ ਲੈ ਵੀ ਇੱਕ ਫਿੰਗਰ ਨਾਲ ਜਿਹੜਾ ਮੈਂ ਪਚਾਸੀ ਕਿਲੋ ਭਾਰ ਚੱਕਦਾ ਆ ਤੇ ਪੂਰੇ ਇੰਡੀਆ ਨਹੀਂ, ਪੂਰੇ ਵਰਲਡ 'ਚ ਮੇਰਾ ਨਾਮ ਹੈਗਾ ਜੀ।
ਜੀ।
ਔਰ ਮੇਰੀ ਤਾਕਤ ਹੈਗਾ ਮੇਰੀ ਪਬਲਿਕ, ਜਿਹੜੇ ਮੇਰੇ ਭੈਣ ਭਰਾ ਜਿਹੜੇ ਮੇਰੇ ਦੇਖਦੇ ਹੈਗੇ, ਇਹਨਾਂ ਕਰਕੇ ਅੱਜ ਮੇਰੇ ਅੰਦਰ ਇੰਨੀ ਕੁ ਜਨੂੰਨ ਆ ਗਿਆ ਕਿ ਪਚਾਸੀ ਕਿਲੋ ਨਹੀਂ, ਮੈਂ ਇੱਕ ਸੌ ਤੀਹ ਚਾਲੀ ਕਿਲੋ ਭਾਰ ਚੱਕਣ ਨੂੰ ਹਰ ਵੇਲੇ ਰੈਡੀ ਰਹਿੰਦਾ। ਮੇਰੇ ਕੋਈ ਦੋਸਤ ਮਿੱਤਰ ਕੋਈ ਵੀ ਜੇ ਮੇਰੇ ਨਾਲ ਚੈਲੰਜ ਕਰਨਾ ਚਾਹਣ ਤਾਂ ਜਦੋਂ ਮਰਜ਼ੀ ਕਰ ਸਕਦਾ ਹੈ ਤੇ ਮੈਂ ਜਿਹੜਾ ਹਰ ਵੇਲੇ ਤਿਆਰ ਹੀ ਰਹਿੰਦਾ ਮੈਮ। ਜਿਹੜੇ ਦੋਏ ਹੱਥਾਂ ਨਾਲ ਤਾਂ ਹਰ ਬੰਦਾ ਵਜਨ ਚੱਕ ਰਿਹਾ ਜੀ, ਤੇ ਮੈਂ ਕਿਹਾ ਮੈਂ ਇਹੋ ਜਿਹੇ ਕਿਉਂ ਨਾ ਕੰਮ ਕਰਾਂ ਜਿਹੜਾ ਕੋਈ ਬੰਦਾ ਕਰੇ, ਉਹਨੂੰ ਪਤਾ ਲੱਗੇ ਇੱਕ ਉਂਗਲ ਨਾਲ ਭਾਰ ਚੱਕਿਆ ਜਾਂਦਾ ਹੈਗਾ। ਤੇ ਇਸੇ ਕਰਕੇ ਜਿਹੜਾ ਮੈਂ ਇੱਕ ਉਂਗਲ ਨਾਲ ਪਚਾਸੀ ਕਿਲੋ ਭਾਰ ਚੱਕਦਾ ਆ, ਤੇ ਮੈਂ ਕਿਹਾ ਮੈਂ ਆਪਣੇ ਦੇਸ਼ ਵਾਸਤੇ ਕਿਉਂ ਨਾ ਕਰਾਂ। ਇਹ ਹੈ ਤਾਂ ਰਿਸਕੀ ਕੰਮ ਹੈ ਜੀ, ਪਰ ਜਦੋਂ ਇੱਕ ਬੰਦੇ ਦੇ ਅੰਦਰ ਜਨੂੰਨ ਆ ਜਾਵੇ, ਉਹਦੇ ਵਿੱਚ ਕੋਈ ਉਮਰ ਨਹੀਂ ਦੇਖੀ ਜਾਂਦੀ ਹੈ ਕਿ ਲੈ ਵੀ ਮੈਂ ਆਪਣੇ ਦੇਸ਼ ਵਾਸਤੇ ਹਰ ਵੇਲੇ ਤਿਆਰ ਰਹਿੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਅੱਜ ਅਸੀਂ ਤੁਹਾਨੂੰ ਇੱਕ ਇੱਦਾਂ ਦੇ ਸ਼ਖਸ ਨਾਲ ਮਿਲਵਾਉਣ ਜਾ ਰਹੇ ਹਾਂ ਜੋ ਕਿ ਸਿਰਫ ਇੱਕ ਫਿੰਗਰ ਨਾਲ ਅੱਸੀ ਤੋਂ ਲੈ ਕੇ ਪਚਾਸੀ ਕੇਜੀ ਜਿਹੜਾ ਕਿਲੋ ਵਜਨ ਜਿਹੜਾ ਹੈ ਚੱਕ ਲੈਂਦਾ ਹੈ। ਨਾਮ ਉਹਨਾਂ ਦਾ ਸਤਨਾਮ ਸਿੰਘ ਹੈ, ਸਾਡੇ ਨਾਲ ਮੌਜੂਦ ਨੇ, ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਜੀ,
ਸਾਰਿਆਂ ਨਾਲੋਂ ਪਹਿਲੇ ਜੀ ਜਿੰਨੇ ਮੇਰੇ ਦੋਸਤ ਦੇਖ ਰਹੇ ਹੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਜੀ।
ਕੀ ਹਾਲ ਚਾਲ ਹੈ ਭਾਜੀ?
ਬਾ ਵਧੀਆ ਜੀ, ਵਧੀਆ, ਤੁਸੀਂ ਸੁਣਾਓ ਜੀ।
ਪਹਿਲਾਂ ਤੁਸੀਂ ਅੱਸੀ ਕਿਲੋ ਵਜਨ ਸਿਰਫ ਆਪਣੀ ਇੱਕ ਫਿੰਗਰ ਨਾਲ ਚੱਕ ਲੈਂਦੇ ਹੋ, ਸੱਚ ਹੈ ਕਿ ਝੂਠ ਹੈ?
ਇਹ ਤਾਂ ਮੈਂ ਮੈਂ ਤੁਹਾਨੂੰ ਹੁਣੇ ਕਰਕੇ ਦਿਖਾ ਦਾਂਗਾ ਜੀ।
ਜੀ।
ਬਾਕੀ ਮੇਰੇ ਦੋਸਤ ਜਿੰਨੇ ਵੀ ਅੱਜ ਵੀਡੀਓ ਫੇਰ ਦੁਬਾਰਾ ਤੋਂ ਦੇਖਣ ਲੱਗੇ ਆ, ਸਾਰੇ ਮੇਰੇ ਦੋਸਤਾਂ ਨੂੰ ਪਤਾ ਹੈ ਕਿ ਲੈ ਵੀ ਇੱਕ ਫਿੰਗਰ ਨਾਲ ਜਿਹੜਾ ਮੈਂ ਪਚਾਸੀ ਕਿਲੋ ਭਾਰ ਚੱਕਦਾ ਆ ਤੇ ਪੂਰੇ ਇੰਡੀਆ ਨਹੀਂ, ਪੂਰੇ ਵਰਲਡ 'ਚ ਮੇਰਾ ਨਾਮ ਹੈਗਾ ਜੀ।
ਜੀ, ਬਿਲਕੁਲ।
ਇਹ ਮੇਰੀ ਜਿਹੜੀ ਹੌਸਲਾ ਹੈ ਔਰ ਮੇਰੀ ਤਾਕਤ ਹੈਗਾ ਮੇਰੀ ਪਬਲਿਕ, ਜਿਹੜੇ ਮੇਰੇ ਭੈਣ ਭਰਾ ਜਿਹੜੇ ਮੇਰੇ ਦੇਖਦੇ ਹੈਗੇ, ਇਹਨਾਂ ਕਰਕੇ ਅੱਜ ਮੇਰੇ ਅੰਦਰ ਇੰਨੀ ਕੁ ਜਨੂੰਨ ਆ ਗਿਆ ਕਿ ਪਚਾਸੀ ਕਿਲੋ ਨਹੀਂ, ਮੈਂ ਇੱਕ ਸੌ ਤੀਹ ਚਾਲੀ ਕਿਲੋ ਭਾਰ ਚੱਕਣ ਨੂੰ ਹਰ ਵੇਲੇ ਰੈਡੀ ਰਹਿੰਦਾ।
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ। ਓਪਨਲੀ ਚੈਲੰਜ ਕਰ ਰਹੇ ਹੋ, ਜੇ ਤੁਸੀਂ ਸ਼ੇਰ ਹੋ, ਕੋਈ ਬੱਬਰ ਸ਼ੇਰ ਵੀ ਮਿਲ ਸਕਦਾ ਹੈ, ਮੰਨਦੇ ਹੋ ਇਸ ਚੀਜ਼ ਨੂੰ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਮੈਂ ਕਹਿੰਦਾ ਮੇਰਾ ਮੇਰੇ ਕੋਈ ਦੋਸਤ ਮਿੱਤਰ ਕੋਈ ਵੀ ਜੇ ਮੇਰੇ ਨਾਲ ਚੈਲੰਜ ਕਰਨਾ ਚਾਹਣ ਤਾਂ ਜਦੋਂ ਮਰਜ਼ੀ ਕਰ ਸਕਦਾ ਹੈ ਤੇ ਮੈਂ ਜਿਹੜਾ ਹਰ ਵੇਲੇ ਤਿਆਰ ਹੀ ਰਹਿੰਦਾ ਮੈਮ।
ਕਿਆ ਬਾਤ ਹੈ ਭਾਜੀ। ਇੱਕ ਸੌ ਤੀਹ ਦੀ ਗੱਲ ਹੋ ਰਹੀ ਹੈ, ਸਭ ਤੋਂ ਪਹਿਲਾਂ ਸਟਾਰਟਿੰਗ ਕਿੱਦਾਂ ਕੀਤੀ ਹੈ ਤੇ ਸ਼ੁਰੂਆਤ ਕਿੱਦਾਂ ਹੋਈ ਤੁਸੀਂ ਕਿ ਇੱਕ ਸੌ ਤੀਹ ਕਿਲੋ ਵਜਨ ਜਿਹੜਾ ਸਿਰਫ ਇੱਕ ਫਿੰਗਰ ਤੇ ਚੱਕ ਚੱਕ ਲੈਂਦੇ?
ਬਿਲਕੁਲ ਜੀ, ਮੈਮ ਸਟਾਰਟਿੰਗ ਦੇ ਇੱਦਾਂ ਦੀ ਗੱਲ ਹੈ ਜੀ, ਦੇਖੋ ਜਿਹੜੇ ਦੋਏ ਹੱਥਾਂ ਨਾਲ ਤਾਂ ਹਰ ਬੰਦਾ ਵਜਨ ਚੱਕ ਰਿਹਾ ਜੀ, ਕੋਈ ਪੰਜਾਹ ਕਿਲੋ ਚੱਕਦੇ, ਕੋਈ ਸੌ ਕਿਲੋ, ਕੋਈ ਡੇਢ ਸੌ।
ਜੀ।
ਤੇ ਮੈਂ ਕਿਹਾ ਮੈਂ ਇਹੋ ਜਿਹੇ ਕਿਉਂ ਨਾ ਕੰਮ ਕਰਾਂ ਜਿਹੜਾ ਕੋਈ ਬੰਦਾ ਕਰੇ, ਉਹਨੂੰ ਪਤਾ ਲੱਗੇ ਇੱਕ ਉਂਗਲ ਨਾਲ ਭਾਰ ਚੱਕਿਆ ਜਾਂਦਾ ਹੈਗਾ।
ਬਿਲਕੁਲ।
ਤੇ ਇਸ ਕਰਕੇ ਜਿਹੜੀ ਮੇਰੀ ਆਪਣੀ ਪਾਵਰ ਹੈ, ਪਾਵਰ ਫੁੱਲ ਕਹਿ ਲਓ ਔਰ ਤੇ ਇਸੇ ਕਰਕੇ ਜਿਹੜਾ ਮੈਂ ਇੱਕ ਉਂਗਲ ਨਾਲ ਪਚਾਸੀ ਕਿਲੋ ਭਾਰ ਚੱਕਦਾ ਆ, ਤੇ ਮੈਂ ਕਿਹਾ ਮੈਂ ਆਪਣੇ ਦੇਸ਼ ਵਾਸਤੇ ਕਿਉਂ ਨਾ ਕਰਾਂ।
ਬਿਲਕੁਲ। ਤੇ ਭਾਜੀ, ਬਹੁਤ ਜ਼ਿਆਦਾ ਰਿਸਕੀ ਨਹੀਂ ਹੁੰਦਾ ਵੀ ਹੈ ਨਾ, ਇੱਕ ਫਿੰਗਰ ਨਾਲ ਤੁਸੀਂ weight ਚੱਕ ਰਹੇ ਹੋ, ਕਿਤੇ ਨਾ ਕਿਤੇ ਡਰ ਵੀ ਲੱਗਿਆ ਰ- ਰਹਿੰਦਾ ਹੋਊਗਾ?
ਬਿਲਕੁਲ ਜੀ ਬਿਲਕੁਲ, ਇਹ ਹੈ ਤਾਂ ਰਿਸਕੀ ਕੰਮ ਹੈ ਜੀ, ਪਰ ਜਦੋਂ ਇੱਕ ਬੰਦੇ ਦੇ ਅੰਦਰ ਜਨੂੰਨ ਆ ਜਾਵੇ, ਉਹਦੇ ਵਿੱਚ ਕੋਈ ਉਮਰ ਨਹੀਂ ਦੇਖੀ ਜਾਂਦੀ ਹੈ। ਤੇ ਬਸ ਇੱਕ ਮੇਰੇ ਅੰਦਰ ਜਨੂੰਨ ਹੈ ਮੈਮ ਕਿ ਲੈ ਵੀ ਮੈਂ ਆਪਣੇ ਦੇਸ਼ ਵਾਸਤੇ ਹਰ ਵੇਲੇ ਤਿਆਰ ਰਹਿੰਦਾ।
ਕਿਆ ਬਾਤ ਹੈ। ਤੇ ਭਾਜੀ, ਹੁਣ ਦੇਸ਼ ਦੀ ਗੱਲ ਹੋ ਰਹੀ ਹੈ, ਇੱਕ ਵਾਰ ਜਿਹੜੇ ਤੁਹਾਡੇ ਦੇਸ਼ ਵਾਸੀ ਨੇ, ਜਿਹੜੇ ਤੁਹਾਡੇ ਫੈਨ ਨੇ ਤੇ ਸਾਡੀ ਆਡੀਅੰਸ ਆ ਦੇਖ ਰਹੀ ਹੈ, ਇੱਕ ਵਾਰ ਚੱਕ ਕੇ ਦਿਖਾ ਦੋਗੇ ਇਹ weight?
ਬਿਲਕੁਲ ਜੀ ਬਿਲਕੁਲ, ਜ਼ਰੂਰ ਜੀ ਜ਼ਰੂਰ। ਮੇਰੇ ਦੋਸਤ ਸਾਰੇ ਜਿੰਨੇ ਦੇਖ ਰਹੇ ਹੋ, ਤੇ ਜ਼ਰੂਰ ਮੈਂ ਤੁਹਾਨੂੰ ਚੱਕ ਕੇ ਦਿਖਾਉਣ ਲੱਗਾ ਜੀ। ਲੋ ਬਈ ਦੋਸਤ, ਤੁਹਾਨੂੰ ਰੋਜ਼ ਨਿੱਤ ਦਿਨ ਕੋਈ ਨਾ ਕੋਈ ਵੀਡੀਓ ਜ਼ਰੂਰ ਮੈਂ ਦਿਖਾਣਾ। ਤੇ ਅੱਜ ਫੇਰ ਜਿਹੜੀ ਆ ਸਾਡੀਆਂ ਭੈਣ, ਜਿਹੜੀ ਮੈਡਮ ਅੱਜ ਵੀਡੀਓ ਦੇਖ ਕੇ ਜਿਹੜੀ ਆਈ ਹੈ ਕਿ ਇਹਨਾਂ ਨੂੰ ਵੀ ਲੱਗਿਆ ਕਿ ਲੈ ਬਈ ਮੈਂ ਸਤਨਾਮ ਜੀ ਕੋਲ ਜਾ ਕੇ ਇਹ ਸੱਚ ਹੈ ਝੂਠ ਹੈ। ਤੇ ਇੱਕ ਵਾਰੀ ਫੇਰ ਇਹਨਾਂ ਨੂੰ ਮੈਂ ਵਜਨ ਚੱਕ ਕੇ ਦਿਖਾਉਣ ਲੱਗਾ ਜੀ, ਜਿਹੜਾ ਇੱਕ ਉਂਗਲ ਨਾਲ। ਤੇ ਸਤਿ ਸ੍ਰੀ ਅਕਾਲ ਦੋਸਤ, ਮੈਂ ਥੋੜਾ ਚੱਕ ਚੱਕ ਕੇ ਦਿਖਾਉਣ ਲੱਗਾ ਜੀ ਇਹਨਾਂ ਨੂੰ।
ਜੀ, ਕਿੰਨਾ weight ਹੈ ਭਾਜੀ ਪਹਿਲਾਂ ਤੇ?
ਪਚਾਸੀ ਕਿਲੋ ਜੀ।
ਪਚਾਸੀ ਕਿਲੋ ਪੂਰਾ weight ਹੈ। ਤੇ ਹੁਣ ਜਿਹੜੇ ਸਤਨਾਮ ਜੀ ਨੇ ਸਾਨੂੰ ਇੱਕ ਫਿੰਗਰ ਨਾਲ ਜਿਹੜਾ ਇਹ weight ਚੱਕ ਕੇ ਦਿਖਾਣਗੇ। ਤੇ ਭਾਜੀ, ਤਿਆਰ ਹੋ?
ਬਿਲਕੁਲ ਜੀ ਬਿਲਕੁਲ, ਰੈਡੀ ਹੈ ਜੀ।
ਜੀ, ਅਸੀਂ ਵੀ ਰੈਡੀ ਹਾਂ, ਫਿਰ ਦਿਖਾਓ ਚੱਕ ਕੇ।
ਠੀਕ ਹੈ ਜੀ, ਧੰਨਵਾਦ ਜੀ। ਦੇਖੋ ਜੀ।
ਸੋ ਦੇਖ ਸਕਦੇ ਹੋ, ਇੱਕ ਫਿੰਗਰ ਨਾਲ, ਸਿਰਫ ਇੱਕ ਫਿੰਗਰ ਨਾਲ ਉਚਾਈ ਦੇਖ ਲਓ ਕਿੰਨੀ ਜ਼ਿਆਦਾ ਉਚਾਈ ਤੇ ਰੱਖਿਆ ਹੋਇਆ ਹੈ। ਦਸ ਸੈਕਿੰਡ ਪੂਰਾ ਇਹਨਾਂ ਨੇ ਚੱਕ ਕੇ ਰੱਖਿਆ।
ਹਾਂਜੀ ਹਾਂਜੀ ਹਾਂਜੀ, ਇਹ ਹਜੇ ਕੁਝ ਵੀ ਨਹੀਂ ਹੈਗਾ ਜੀ।
ਜੀ।
ਤੇ ਮੇਰੀ ਤੇ ਇੱਕੋ ਇਹ ਚੈਲੰਜ ਹੈ ਜੀ, ਇੱਕ ਸੌ ਤੀਹ ਕਿਲੋ ਤੱਕ ਭਾਰ ਚੱਕੂੰਗਾ ਜੀ।
ਇੱਕ ਸੌ ਤੀਹ ਕਿਲੋ।
ਇੱਕ ਸੌ
ਆਪਣਾ ਜਿਹੜਾ ਦੇਸ਼ ਦਾ ਨਾਮ ਆ, ਉਹ ਬਿਲਕੁਲ ਮਤਲਬ ਟੌਪ ਤੇ ਕਰਕੇ ਛੱਡਣਾ ਹੈ।
ਬਿਲਕੁਲ ਜੀ, ਟੌਪ ਤੇ ਕਰਕੇ ਛੱਡੂੰਗਾ ਜੀ।
ਸਤਨਾਮ ਜੀ, ਮੈਂ ਕਹਿੰਦੀ ਪੂਰੀ ਇੰਡੀਆ ਦੇ ਵਿੱਚ ਹੀ ਨਹੀਂ ਸਗੋਂ ਪੂਰੇ ਵਰਲਡ ਦੇ ਵਿੱਚ ਕੋਈ ਇੱਕ ਫਿੰਗਰ ਨਾਲ ਨਹੀਂ ਇੰਨਾ weight ਚੱਕਦਾ ਹੋਊਗਾ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਤੁਹਾਨੂੰ ਇਦਾਂ ਦੇ ਕਮੈਂਟਸ ਮਿਲਦੇ ਆ?
ਬਿਲਕੁਲ ਜੀ ਬਿਲਕੁਲ, ਬਹੁਤ ਸਾਰਾ ਪਿਆਰ ਮਿਲਿਆ ਜੀ ਇਹਨਾਂ ਦਾ।
ਜੀ।
ਜਿੰਨੇ ਮੇਰੇ ਦੋਸਤ ਦੇਖ ਰਹੇ ਹੋ, ਇਹਨਾਂ ਲਾਈਕ ਸਬਸਕ੍ਰਾਈਬ ਬਹੁਤ ਕਰਦੇ, ਮੈਨੂੰ ਪਿਆਰ ਬਹੁਤ ਕਰਦੇ। ਜੇ ਕਿਸੇ ਵੀ ਸਟੇਟ 'ਤੇ ਚੱਲ ਜਾਵਾਂ ਜੀ, ਤੇ ਲੱਖਾਂ ਦੇ ਹਿਸਾਬ ਨਾਲ ਬੰਦੇ ਮੇਰੇ ਨਾਲ ਜੁੜਿਆ ਹੋਇਆ ਜੀ।
ਕੀ ਬਾਤ।
ਸੋ ਲਾਈਕ ਵੀ ਕਰਦੇ, ਉਹ ਪਿਆਰ ਵੀ ਕਰਦੇ ਆ। ਤੇ ਦੇਖੋ ਜੀ, ਇਹ ਤਾਂ ਸਿਰਫ ਮਾਲਕ ਦੇ ਦਿੱਤਾ ਹੋਇਆ ਇੱਕ ਤੋਹਫਾ ਜੀ।
ਬਿਲਕੁਲ।
ਤੇ ਕੋਈ ਵੀ ਮੇਰੇ ਦੋਸਤ ਜੇ ਤੁਸੀਂ ਚਾਹੁੰਦੇ ਹੋ ਮੇਰੇ ਨਾਲ ਜੁੜਨ ਵਾਸਤੇ, ਤੇ ਜ਼ਰੂਰ ਤੁਸੀਂ ਮੇਰੇ ਨਾਲ ਜੁੜੋ। ਤੇ ਜਿਹੜਾ ਬਸ ਅੱਜ ਤੁਸੀਂ ਮੇਰੇ ਧੰਨਵਾਦ ਕਰਦਾ ਜੀ, ਤੁਸੀਂ ਆਏ ਹੋ। ਤੇ ਬਾਕੀ ਹੁਣ ਮੈਂ ਤੁਹਾਨੂੰ ਕੀ ਕਹਾਂ ਜੀ।
ਜੀ ਭਾਜੀ, ਕੀ ਕਹਿਣਾ ਚਾਹੋਗੇ ਆਡੀਅੰਸ ਨੂੰ, ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਯੂਥ ਨੂੰ, ਜਿਹੜਾ ਹੈ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਦੇ ਜਿਹੜੇ ਮੇਰੇ ਭੈਣ ਭਰਾ ਦੇਖ ਰਹੇ ਹੋ ਵੀਡੀਓ, ਇਸ ਗੇਮ ਦਾ ਜਿਹੜਾ ਨਾਮ ਹੈਗਾ ਜੀ one finger power lifting Satnam Singh Ludhiana. ਜਿਹੜਾ ਮੇਰਾ ਇਹ ਇੱਕ ਉਂਗਲ ਵਾਲਾ ਹੈਗਾ ਜੀ, ਇਸ ਬਹੁਤ ਜਲਦ ਤੁਹਾਨੂੰ ਮੈਂ ਦਿਖਾਊਂਗਾ ਜੀ। ਜਿਹੜਾ ਮੈਂ ਅਕੈਡਮੀ ਖੋਲ੍ਹਣ ਲੱਗੇ ਆ, ਉਹਦਾ ਸਿਰਫ ਵੀਹ ਰੁਪਏ ਐਡਮਿਸ਼ਨ ਫੀਸ ਹੋਇਆ ਕਰੂਗਾ ਔਰ ਜਿਮ ਦੇ ਵਿੱਚ ਕੋਈ ਤੁਹਾਡਾ ਫੀਸ ਨਹੀਂ ਲੱਗਿਆ ਕਰਨਾ।
ਜੀ।
ਚਾਹੇ ਤੁਸੀਂ ਹਜ਼ਾਰਾਂ ਹਿਸਾਬ ਨਾਲ ਮੇਰੇ ਜਿਮ 'ਚ ਆ ਜਾਓ, ਕੋਈ ਪੈਸਾ ਨਹੀਂ, ਫ੍ਰੀ ਕੋਸਟ। ਔਰ ਜਿਸ ਮੇਰੇ ਭੈਣ ਭਰਾ ਨੂੰ ਨਹੀਂ ਪਤਾ ਲੱਗਦਾ, ਉਸ ਬੰਦੇ ਨੂੰ, ਉਸ ਭੈਣਾਂ ਨੂੰ ਮੈਂ ਜ਼ਰੂਰ ਗਾਈਡ ਕਰਾਂਗਾ, ਸਿਖਾਵਾਂਗਾ ਵੀ।
ਔਰ ਅੱਗੇ ਵੀ ਵੱਧ ਕੇ, ਜੇ ਮੈਂ ਕਹਿੰਦਾ ਮੇਰਾ ਦੋਸਤ, ਮੇਰਾ ਭੈਣ ਭਰਾ ਕੋਈ ਵੀ ਮੇਰੇ ਨਾਲ ਵੀ ਵਜਨ ਵੱਧ ਜ਼ਿਆਦਾ ਚੱਕਦਾ ਹੈ ਤੇ ਉਸ ਬੰਦੇ ਨੂੰ ਮੈਂ ਗਾਈਡ ਵੀ ਕਰੂੰਗਾ ਔਰ ਅੱਗੇ ਤੱਕ ਅੱਗੇ ਲੈ ਕੇ ਜਾਊਂਗਾ। ਜਿਵੇਂ ਮੈਂ ਅੱਜ ਪੂਰੇ ਵਰਲਡ 'ਚ ਮੇਰਾ ਨਾਮ ਹੋ ਗਿਆ, ਇਵੇਂ ਕਿ ਮੈਂ ਕਹਿੰਦਾ ਮੇਰਾ ਦੋਸਤ, ਮੇਰੀਆਂ ਭੈਣਾਂ ਕੋਈ ਵੀ ਚੱਕ ਕੇ ਦਿਖਾਣ ਤੇ ਮੈਂ ਆਪਣੇ ਚੈਨਲ 'ਚ ਉਹਨਾਂ ਨੂੰ ਐਡ ਕਰੂੰਗਾ ਔਰ ਅੱਗੇ ਤੱਕ ਅੱਗੇ ਲੈ ਕੇ ਜਾਊਂਗਾ। ਜਿਹੜਾ ਨੈਸ਼ਨਲ ਵਿੱਚ ਜਦੋਂ ਬੰਦੇ ਪੂਰੇ ਇੰਡੀਆ ਦਾ ਬੰਦਾ ਆਊਗਾ ਜੀ, ਉਹਦੇ ਵਿੱਚ ਜਿਹੜਾ ਬੰਦਾ ਸਭ ਤੋਂ ਵੱਧ ਵਜਨ ਚੱਕੂਗਾ ਜੀ, ਉਹਨਾਂ ਵੀ ਨਾਲ ਲੈ ਕੇ ਜੀ ਅੱਗੇ ਤੱਕ ਅੱਗੇ ਮੈਂ ਲੈ ਕੇ ਜਾਊਂਗਾ ਜੀ।
ਜੀ, ਸੋ ਅਸੀਂ ਗੱਲ ਕਰ ਲਈਏ, ਜੇ ਗੱਲ ਕੀਤੀ ਜਾਵੇ ਇਕੱਲਾ ਨੈਸ਼ਨਲ ਹੀ ਨਹੀਂ ਸਗੋਂ ਇੰਟਰਨੈਸ਼ਨਲ ਵੀ ਇਹਨਾਂ ਨੂੰ ਜਾਣਦਾ ਹੈ। ਤੇ ਜੇ ਤੁਸੀਂ ਵੀ ਇਹਨਾਂ ਦੀ ਵੀਡੀਓਜ਼ ਜਿਹੜੀ ਹੈ ਦੇਖੀ ਹੋਈ ਹੈ, ਜੇ ਤੁਸੀਂ ਵੀ ਇੱਕ ਫਿੰਗਰ ਨਾਲ ਕਿੰਨਾ ਕੁ weight ਜਿਹੜਾ ਚੱਕ ਸਕਦੇ ਹੋ, ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਸ਼ੂ ਨਾਲ।